ਔਰ ਪੂਜਾ ਪਾਠ ਤੋਂ ਬਾਅਦ ਵਿਧੀ ਵਿਵਧਾਨ ਨਾਲ ਉਹਨਾਂ ਦਾ ਵਿਸਰਜਨ ਕੀਤਾ ਜਾਂਦਾ ਨੇ ਨੇਰੇ ਦੇ ਦਰਿਆਵਾਂ ਦੇ ਉੱਤੇ ਔਰ ਹਰ ਵਾਰੀ ਦੇਖਣ ਨੂੰ ਆਉਂਦਾ ਕਿ ਪ੍ਰਸ਼ਾਸਨ ਵੱਲੋਂ ਸੁਰੱਖਿਆ ਦੇ ਵਿਵਸਥਾ ਦੇ ਇੰਤਿਆਮ ਕੀਤੇ ਹੁੰਦੇ ਨੇ ਹਿੰਦੂ ਸੱਭਟਾਂ ਦੀ ਮੰਗ ਦੇ ਉੱਤੇ ਪਰ ਇਸ ਵਾਰੀ ਬੜੀ ਹੈਰਾਨੀ ਵੀ ਗੱਲ ਹੈ ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਭੁੱਲ ਗਿਆ ਔਰ ਸਤਲੂਜ ਦਰਿਆ ਦੇ ਉੱਤੇ ਜਿਹੜੇ ਹਜ਼ਾਰਾਂ ਲੱਖਾਂ ਲੋਕ ਵਿਸਰਜਨ ਲਈ ਜਾਂਦੇ ਨੇ ਉਹਨਾਂ ਦੀ ਕੋਈ ਸੁਰੱਖਿਆ ਦਾ ਗੁਰਤਾ ਖੋਰਾ ਦਾ ਪੁਲਿਸ ਦਾ ਪਰ ਲਾਈਟ ਦਾ ਪਲੇਟਫਾਰਮ ਦਾ ਕਿਸੇ ਤਰ੍ਹਾਂ ਦੀ ਕੋਈ ਵਿਵਸਥਾ ਨਹੀਂ ਕੀਤੀ ਗਈ ਪਰ ਬੜੀ ਜਿੰਮੇਵਾਰੀ ਨਾਲ ਹਿੰਦੂ ਨਿਆਏ ਪੀੜ ਨੇ ਬਿਹਾਰ ਤੇ ਪੀੜਿਤ ਪਰਿਵਾਰਾਂ ਦੇ ਜਿਨ੍ਹਾਂ ਦੇ ਦੋ ਬੱਚੇ ਇੱਥੇ ਸ਼ਹੀਦ ਹੋਏ ਨੇ ਇੱਕ ਹਰਸ਼ ਗਹਿਰਾ ਕਿਲੇਮਨ ਨੇ ਤੋਂ ਢੀਕੂ ਗੁਪਤਾ ਹਾਸੀ ਕਲਾ ਤੋਂ ਉਹਨਾਂ ਦੀ ਮੌਤ ਦੇ ਜ਼ਿੰਮੇਵਾਰ ਜ਼ਿਲ੍ਹਾ ਪ੍ਰਸ਼ਾਸਨ ਹੈ ਡੀਸੀ ਆਫਿਸ ਦੇ ਉਹ ਜ਼ਿੰਮੇਵਾਰ ਅਫਸਰ ਨੇ ਜਿਨ੍ਹਾਂ ਨੇ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ ਇਸ ਗੱਲ ਦੀ ਅੱਜ ਅਸੀਂ ਪੁਲਿਸ ਕਮਿਸ਼ਨਰ ਸਾਹਿਬ ਨੂੰ ਵੀ ਪੁਲਿਸ ਕੰਪਲੇਂਟ ਦਿੱਤੀ ਹੈ ਕਿ ਜਿਹੜੇ ਲੋਕ ਇਸ ਟੀ ਦੇ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਉੱਥੇ ਵਿਵਸਥਾ ਨਹੀਂ ਕੀਤੀ ਉਹਨਾਂ ਦੇ ਉੱਤੇ ਪੁਲਿਸ ਕਾਰਵਾਈ ਕੀਤੀ ਜਾਵੇ ਤੇ ਅੱਜ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਵੀ ਮੰਗ ਪੱਤਰ ਦੇਣ ਆਇਆ ਮਾਰਕੰਡ ਮੱਠੀ ਵਿਸ਼ਰ ਉਹਨਾਂ ਨੂੰ ਵੀ ਅਸੀਂ ਮੰਗ ਹੈ ਕਰਨੀ ਹੈ ਕਿ ਜ਼ਿੰਮੇਵਾਰੀ ਤੈਅ ਕੀਤੀ ਜਾਵੇ ਕਿ ਦੀ ਜ਼ਿੰਮੇਵਾਰੀ ਸੀ ਉੱਥੇ ਉਚਿਤ ਵਿਵਸਥਾ ਕਰਨ ਦੀ ਜਿਹਦੇ ਵਿੱਚ ਲਾਹ ਪ੍ਰਵਾਈ ਹੋਈ ਹੈ ਜਿਹਦੇ ਕਰਕੇ ਦੋ ਬੇਸ਼ਕੀਮਤੀ ਜਾਣਾ ਗਈਆਂ ਨੇ ਇੱਕ ਗੱਲ ਹੋਰ ਹੈ ਬੜੀ ਜ਼ਿੰਮੇਵਾਰੀ ਨਾਲ ਕਹਿ ਰਿਹਾ ਕਿ ਉੱਥੇ ਬੱਚੇ ਡੁੱਬਦੇ ਨਹੀਂ ਆਂ ਦਬੋਏ ਜਾਂਦੇ ਆ ਕਿਉਂਕਿ ਜਿਹੜੇ ਉੱਥੇ ਅਨ ਆਈਡੈਂਟੀਫਾਈਡ ਗੋਤਾਖੋਰ ਨੇ ਪਤਾ ਨਹੀਂ ਕਿੱਥੋਂ ਆਉਂਦੇ ਨੇ ਉਹਨਾਂ ਵੱਲੋਂ ਜਾਣ ਬੁੱਝ ਕੇ ਪੈਸੇ ਬਣਾਣ ਲਈ ਪੈਰ ਨਾਲ ਦਬਾ ਕੇ ਉੱਥੇ ਬੰਦਿਆਂ ਨੂੰ ਮਾਰਿਆ ਜਾਂਦਾ ਔਰ ਬਾਅਦ ਦੇ ਵਿੱਚ ਉਹਨਾਂ ਦੀ ਡੈੱਡ ਬੋਡੀ ਦੇਣ ਲਈ ਬਹੁਤ ਮੰਗੀ ਕੀਮਤ ਮੰਗੀ ਜਾਂਦੀ ਆ ਇੱਕ ਸੋਚਣ ਵਾਲੀ ਗੱਲ ਇਹ ਆ ਕਿ ਜਿਸਲੇ ਕੋਈ ਬੰਦਾ ਡੁੱਬ ਕੇ ਮਰ ਜਾਂਦਾ 24 ਘੰਟੇ 'ਚ ਪੈਰ ਕਿਓ ਕਿੰਨੇ ਕਿਲੋਮੀਟਰ ਚਲਾ ਜਾਣਾ ਚਾਹੀਦਾ ਪਰ ਜਿਹੜੇ ਉੱਥੇ ਗੋਤਾਖੋਰ ਨੇ ਅਨ ਆਈਡੈਂਟੀਫਾਈਡ ਉਹਨਾਂ ਨੂੰ ਐਗਜ਼ੈਕਟਲੀ ਪਤਾ ਹੁੰਦਾ ਕਿ ਉਹਦੀ ਡੈੱਡ ਬੋਡੀ ਕਿਹੜੇ ਖੱਡੇ ਚ ਹੋ ਸਕਦੀ ਆ ਇਹ ਤਾਂ ਹੀ ਉਹਨਾਂ ਨੂੰ ਪਤਾ ਹੁੰਦਾ ਕਿਉਂਕਿ ਉਹ ਜ਼ਿੰਮੇਵਾਰ ਨੇ ਅੱਜ ਮੈਂ ਪ੍ਰਸ਼ਾਸਨ ਨੂੰ ਮੰਗ ਕਰਦਾ ਉੱਥੇ ਜਿਹੜੇ ਗੋਤਾਖੋਰ ਅਨ ਆਈਡੈਂਟੀਫਾਈਡ ਲੱਗੇ ਨੇ ਉਹਨਾਂ ਦੀ ਪੂਰੀ ਜਾਂਚ ਕੀਤੀ ਜਾਵੇ ਔਰ ਇਹ ਜਿਹੜੇ ਦੋ ਬੇਸ਼ਕੀਮਤੀ ਜਾਨਾਂ ਜਿਨ੍ਹਾਂ ਪ੍ਰਸ਼ਾਸਨ ਦੀ ਲਾਹਰਪਰਵਾਹੀ ਕਰਕੇ ਗਈਆਂ ਨੇ ਉਹ ਅਕਸਰਾਂ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਜਿਹੜੇ ਉੱਥੇ ਵਿਵਸਥਾ ਨਾ ਕਰਕੇ ਆਪਣੀ ਜ਼ਿੰਮੇਵਾਰੀ ਜਿਨ੍ਹਾਂ ਨੇ ਨਹੀਂ ਨਿਭਾਈ ਕਿਉਂਕਿ ਜਿਹੜਾ ਗਣਪਤੀ ਵਿਸਰਜਨ ਦੀ ਛੱਟ ਪੂਜਾ ਦੁਰਗਾ ਮਹੋਤਸਵ ਇਹ ਕੋਈ 15 ਸਾਲ ਬਾਅਦ ਨਹੀਂ ਆਂਦਾ ਇਹ ਹਰ ਸਾਲ ਦੇ ਵਿੱਚ ਤਿੰਨ ਵਾਰੀ ਕਾਰਗ੍ਰਾਮ ਹੁੰਦੇ ਨੇ ਜ਼ਿਲ੍ਹਾ ਪ੍ਰਸ਼ਾਸਨ ਜਿੱਤਾ ਬਾਕੀ ਧਰਮਾਂ ਦੇ ਧਾਰਮਿਕ ਕਾਰਗ੍ਰਾਮਾਂ ਦੇ ਵਿੱਚ ਸਾਰੀ ਵਿਵਸਥਾ ਕਰਦਾ ਉਸੇ ਤਰ੍ਹਾਂ ਹਿੰਦੂਆ ਦੇ ਕਾਰਗ੍ਰਾਮ ਦੇ ਵਿੱਚ ਵੀ ਉਹਦੀ ਵਿਵਸਥਾ ਕਰਨ ਦੀ ਜ਼ਿੰਮੇਵਾਰੀ ਹੈ ਜਿਨ੍ਹਾਂ ਨੇ ਨਹੀਂ ਇਹ ਆਪਣੀ ਜ਼ਿੰਮੇਵਾਰੀ ਨਿਭਾਈ ਉਹਨਾਂ ਦੇ ਉੱਤੇ ਉਚਿਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਤਾਂ ਕਿ ਦੁਬਾਰਾ ਅਜੇਹੀ ਲਾਪਰਵਾਹੀ ਕਿਸੇ ਦੀ ਕਰਨ ਦੀ ਹਿੰਮਤ ਨਾ ਹੋਵੇ